ਦੋਸਤੋ, ਪੇਟ ਦੀ ਸਮੱਸਿਆ ਅਕਸਰ ਹੀ ਬਹੁਤ ਲੋਕਾਂ ਨੂੰ ਹੈ, ਲੇਕਿਨ ਆਪਾਂ ਹਰ ਇੱਕ ਸਮੱਸਿਆ ਨੂੰ ਧਰਨ ਮੰਨ ਲੈਂਦੇ ਹਾਂ, ਲੇਕਿਨ ਹੌਲੀ ਹੌਲੀ ਧਰਨ ਕੀ ਆ, I B S ਦਾ ਰੂਪ ਲੈ ਲੈਂਦੀ ਹੈ। ਇਸ ਵੀਡੀਓ ਦੇ ਵਿੱਚ ਦੱਸਾਂਗੇ I B S ਨੂੰ ਆਪਾਂ ਕਿਵੇਂ ਦੇਖ ਸਕਦੇ ਹਾਂ। ਜੇਕਰ ਪ੍ਰੋਬਲਮ ਹੈਗੀ ਆ ਤਾਂ ਕਰਨਾ ਕੀ ਹੈ, ਤੁਸੀਂ ਪਹਿਲਾਂ ਪੇਟ ਨੂੰ ਦੱਬ ਕੇ ਦੇਖਣਾ। ਇਸ ਤਰ੍ਹਾਂ ਪੇਟ ਦੱਬ ਰਿਹਾ ਤਾਂ ਠੀਕ ਹੈ ਤੁਹਾਡਾ ਪੇਟ, ਜੇ ਹਾਰਡ ਹੈ ਤੇ ਪੇਟ ਨੂੰ ਫੁਲਾ ਕੇ ਦੇਖਣਾ ਦੋਸਤੋ। ਜੇ ਤੁਹਾਡਾ ਪੇਟ ਫੁੱਲ ਰਿਹਾ ਚੰਗੀ ਤਰ੍ਹਾਂ ਤਾਂ ਇਹਦਾ ਮਤਲਬ ਪੇਟ 'ਚ ਸਿਰਫ ਧਰਨ ਪੈਂਦੀ ਹੈ ਇਕੱਲੀ, ਕੋਈ ਹੋਰ ਪ੍ਰੋਬਲਮ ਨਹੀਂ ਹੈ। ਜੇਕਰ ਤੁਹਾਡਾ ਪੇਟ ਫੁੱਲ ਨਹੀਂ ਰਿਹਾ ਤੇ ਟਾਈਟ ਰਹਿੰਦਾ ਲਗਾਤਾਰ, ਅਫਰੇਮਾ ਰਹਿੰਦਾ, ਬਲੋਟਿੰਗ ਰਹਿੰਦੀ ਹੈ, ਤਾਂ ਮਤਲਬ I B S the problem ਹੈ। ਦੋਸਤੋ, ਐਕਸਰਸਾਈਜ਼ ਦੱਸਾਂਗਾ, ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਉਹ ਐਕਸਰਸਾਈਜ਼ ਤੁਸੀਂ ਡੇਲੀ ਕਰਨੀ ਹੈ। ਇਹ ਐਕਸਰਸਾਈਜ਼ ਤੁਸੀਂ ਦਿਨ ਦੇ ਵਿੱਚ ਇੱਕ ਜਾਂ ਦੋ ਵਾਰ ਕਰਨੀ ਹੈ ਅਤੇ ਹਰ ਇੱਕ ਸਟੈਪ ਦੇ ਤੁਸੀਂ ਦਸ ਤੋਂ ਪੰਦਰਾਂ ਵਾਰ ਰਿਪੀਟ ਕਰਨਾ ਗਾ। ਤੁਸੀਂ ਇਹ ਐਕਸਰਸਾਈਜ਼ ਥੱਲੇ ਲੇਟ ਕੇ ਗੱਦਾ ਵਿਛਾ ਕੇ ਫਿਰ ਕਰਨੀ ਹੈ। ਦੋਸਤੋ, ਕੋਸ਼ਿਸ਼ ਕਰਿਓ ਜਦੋਂ ਵੀ ਤੁਸੀਂ ਲੈਗ ਫੋਲਡ ਕਰਦੇ ਹੋ, ਹੋਲਡ ਰੱਖਿਓ ਛੇ ਸਕਿੰਟ, ਫਿਰ ਸਿੱਧੀ ਕਰੋ, ਫਿਰ ਫੋਲਡ ਕਰੋ ਛੇ ਸਕਿੰਟ। ਇਸ ਤਰ੍ਹਾਂ ਦਸ ਤੋਂ ਪੰਦਰਾਂ ਪੰਦਰਾਂ ਵਾਰੀ ਰਿਪੀਟ ਕਰਨਾ ਗਾ। ਰਿਪੀਟ ਕਰਨ ਤੋਂ ਬਾਅਦ ਤੁਸੀਂ ਜਦੋਂ ਬਰੀਥਿੰਗ ਕਰਨੀ, ਖਿੱਚ ਕੇ ਰੱਖਣੀ ਹੈ, ਨੱਕ ਨਾਲ ਸਾਹ ਖਿੱਚ ਕੇ ਰੱਖਣਾ, ਜਦੋਂ ਛੱਡਦੇ ਹੋ ਛੱਡਣਾ ਗਾ। ਉਸ ਤੋਂ ਬਾਅਦ ਦੂਜੀ ਐਕਸਰਸਾਈਜ਼ ਜਿਹੜੀ ਕਰਨੀ, ਦੋਵੇਂ ਲੈਗਜ਼ ਨੂੰ ਫੋਲਡ ਕਰਕੇ ਇਸ ਤਰ੍ਹਾਂ ਹੋਲਡ ਰੱਖਣਾ ਛੇ ਸਕਿੰਟ ਤੋਂ ਲੈ ਕੇ ਦਸ ਸਕਿੰਟ ਤੱਕ। ਤੁਸੀਂ ਦੇਖੋਗੇ ਦਸ ਪੰਦਰਾਂ ਦਿਨ ਕਰੋਗੇ, ਫਰਕ ਪੈ ਜਾਣਾ। ਜੇਕਰ ਪੁਰਾਣੀ ਪ੍ਰੋਬਲਮ ਹੈ, ਬਹੁਤ ਜ਼ਿਆਦਾ ਲੰਬੀ ਸਮੇਂ ਤੋਂ ਹੈ, ਤਾਂ ਦੋਸਤੋ ਆਪਣਾ ਇਲਾਜ ਕਰਵਾ ਸਕਦੇ ਹੋ ਬਿਨਾਂ ਦਵਾਈਆਂ ਤੋਂ, ਬਿਨਾਂ ਮਸ਼ੀਨਾਂ ਤੋਂ। I B S the problem ਜਾਂ ਪੇਟ ਦੀ ਕੋਈ ਵੀ ਪ੍ਰੋਬਲਮ ਹੋਵੇ, ਜਿਵੇਂ ਖਾਧਾ ਪੀਤਾ ਲੱਗਦਾ ਨਾ ਹੋਵੇ, ਪੇਟ 'ਚ ਦਰਦ ਰਹਿੰਦਾ ਹੋਵੇ, ਕਬਜ਼ ਰਹਿੰਦੀ ਹੋਵੇ, ਦਿਮਾਗੀ ਸਟ੍ਰੈਸ ਬਣੀ ਰਹਿੰਦੀ ਹੈ, ਜਾਂ ਆਪਾਂ ਰਿਪੋਰਟਾਂ ਕਰਵਾ ਕਰਵਾ ਅੱਕ ਚੁੱਕੇ ਹੋ, ਠੀਕ ਨਹੀਂ ਹੁੰਦੀ। ਸੋ ਦੋਸਤੋ, ਬਿਨਾਂ ਦਵਾਈਆਂ ਤੋਂ ਇਲਾਜ ਹੈ, ਤੁਸੀਂ ਇਲਾਜ ਕਰਵਾ ਸਕਦੇ ਹੋ। ਸੋ ਇਹ ਐਕਸਰਸਾਈਜ਼ ਜ਼ਰੂਰ ਕਰਨੀ ਹੈ। ਨਾਲ ਨਾਲ ਤੁਸੀਂ ਆਪਣੀ ਡਾਈਟ 'ਤੇ ਧਿਆਨ ਦੇਣਾ ਗਾ। ਕੋਸ਼ਿਸ਼ ਕਰਨੀ ਹੈ ਹੈਵੀ ਡਾਈਟ ਬਿਲਕੁਲ ਬੰਦ ਕਰ ਦਿਓ। ਦਲੀਆ, ਖਿਚੜੀ ਜਾਂ ਫਿਰ ਦਾਲ ਵਗੈਰਾ ਜੋ ਖਾਂਦੇ ਆ ਉਹ ਵੀ ਬੰਦ ਕਰ ਦਿਓ। ਦਲੀਆ ਖਿਚੜੀ ਖਾਣੀ ਹੈ। ਸੋ ਧੰਨਵਾਦ, thank you. Video ਨੂੰ ਸ਼ੇਅਰ ਕਰ ਦਿਓ ਦੋਸਤੋ, ਜਿਨ੍ਹਾਂ ਨੂੰ ਪ੍ਰੋਬਲਮ ਹੈ, ਇਲਾਜ ਕਰਵਾਉਣ ਲਈ ਅਪੋਇੰਟਮੈਂਟ ਲੈ ਸਕਦੇ ਹੋ। Thank you.